ਡੋਨਲਡ ਟਰੰਪ ਦੇ ਵੱਲੋਂ ਬਹੁਤ ਵੱਡਾ ਝਟਕਾ ਦੇ ਦਿੱਤਾ ਗਿਆ। ਜੀ ਹਾਂ, ਦੱਸ ਦੇ ਕਿ ਜਿਹੜੇ ਵਿਦੇਸ਼ੀ ਸਟੂਡੈਂਟ ਅਮਰੀਕਾ ਦੇ ਵਿੱਚ ਜਾ ਕੇ ਪੜ੍ਹਾਈ ਕਰ ਰਹੇ ਸੀ, ਉਹਨਾਂ ਦੇ ਵਿੱਚੋਂ ਬਹੁਤਿਆਂ ਦਾ ਵੀਜ਼ਾ ਰੱਦ ਕਰ ਦਿੱਤਾ ਗਿਆ ਤੇ ਈਮੇਲ ਭੇਜੀ ਗਈ ਹੈ ਕਿ ਹੁਣ ਦੇਸ਼ ਛੱਡ ਕੇ ਵਾਪਸ ਆਪੋ ਆਪਣੇ ਦੇਸ਼ ਚਲੇ ਜਾਣ। AI ਦੇ ਨਾਲ ਜਿਹੜਾ ਸਾਰਾ ਡਾਟਾ ਚੈੱਕ ਕੀਤਾ ਗਿਆ ਇਹਨਾਂ ਸਟੂਡੈਂਟਾਂ ਦਾ, ਜਿਹੜੇ ਅਲੱਗ-ਅਲੱਗ ਦੇਸ਼ਾਂ ਤੋਂ ਆ ਕੇ ਅਮਰੀਕਾ ਦੇ ਵਿੱਚ ਉੱਥੇ ਪੜ੍ਹਾਈ ਕਰ ਰਹੇ ਸੀ H1 visa ਦੇ ਉੱਪਰ ਆ ਕੇ। ਤਾਂ ਦੱਸ ਦਈਏ ਕਿ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਹੁਣ ਤੁਸੀਂ ਦੇਖ ਸਕਦੇ ਹੋਗੇ ਕਿ ਡੋਨਲਡ ਟਰੰਪ, ਜੋ ਕਿ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਵੱਡੇ ਬਿਆਨ, ਵੱਡੇ ਐਲਾਨ ਕਰ ਰਿਹਾ, ਤੇ ਹੁਣ ਜਿਹੜੇ ਵਿਦੇਸ਼ੀ ਸਟੂਡੈਂਟਾਂ ਨੂੰ ਵੀਜ਼ਾ ਜਿਨ੍ਹਾਂ ਦਾ ਰੱਦ ਕੀਤਾ, ਇਹਨਾਂ ਦੇ ਵਿੱਚੋਂ ਵੱਡੀ ਗੱਲ ਇਹ ਹੈ ਕਿ 50% ਭਾਰਤੀ ਨੇ। ਪਹਿਲੇ ਨੰਬਰ ਤੇ ਭਾਰਤੀ ਸਟੂਡੈਂਟ ਨੇ ਤੇ ਦੂਜੇ ਨੰਬਰ ਤੇ ਚਾਈਨਾ ਦੇ ਸਟੂਡੈਂਟ ਨੇ। ਤਾਂ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਤਕਰੀਬਨ 15-20 ਲੱਖ ਦੇ ਕਰੀਬ ਜਿਹੜਾ ਹੈਗਾ ਸਟੂਡੈਂਟ ਵੱਖੋ ਵੱਖਰਾ ਮੁਲਕਾਂ ਤੋਂ ਆ ਕੇ ਅਮਰੀਕਾ ਦੇ ਵਿੱਚ ਪੜ੍ਹਾਈ ਕਰਦਾ H1 visa ਦੇ ਨਾਲ। H1 visa ਕੀ ਹੈ? ਇਹ 1952-55 ਦੇ ਕਰੀਬ ਇਹ ਸ਼ੁਰੂ ਹੋਇਆ, ਜਿਹਦੇ ਕਰਕੇ ਤੁਸੀਂ ਅਮਰੀਕਾ ਦੇ ਵਿੱਚ ਜਾਂਦੇ ਹੋ ਤੇ ਉੱਥੇ ਤੁਸੀਂ ਪੜ੍ਹਾਈ ਕਰਦੇ ਹੋ। ਇਹ ਪੜ੍ਹਾਈ ਦੇ ਲਈ ਹੀ ਸਿਰਫ ਵੀਜ਼ਾ ਦਿੱਤਾ ਜਾਂਦਾ ਔਰ ਉਸ ਤੋਂ ਬਾਅਦ ਜੇ ਤੁਸੀਂ ਕੰਮ ਕਰਨਾ ਹੈ ਤਾਂ ਕੈਂਪਸ ਯੂਨੀਵਰਸਿਟੀ ਦੇ ਵਿੱਚ ਤੁਸੀਂ 20 ਘੰਟੇ ਤੁਹਾਨੂੰ ਮਿਲਦੇ ਆ ਹਫਤੇ ਦੇ ਉੱਤੇ, ਤੁਸੀਂ ਕੰਮ ਕਰ ਸਕਦੇ ਹੋਗੇ। ਔਰ ਉਸ ਤੋਂ ਬਾਅਦ ਜਦੋਂ H1 visa ਜਦੋਂ ਮਿਲ ਜਾਂਦਾ ਹੈਗਾ, ਤਾਂ ਬਾਅਦ ਦੇ ਵਿੱਚ ਉੱਥੇ ਸਟੂਡੈਂਟ ਰਹਿਣ ਦੇ ਲਈ ਫਿਰ ਅੱਗੇ ਅਪਲਾਈ ਕਰ ਦਿੰਦੇ ਨੇ। ਕੰਮ ਦਾ ਜਿਹੜਾ ਇੱਕ ਵੀਜ਼ਾ ਹੁੰਦਾ ਹੈਗਾ, ਕੰਮ ਲੈਣ ਦੇ ਲਈ ਵਰਕ ਪਰਮਿਟ, ਸਾਰਾ ਕੁਝ ਅੱਗੇ ਦੀ ਅੱਗੇ ਅਪਲਾਈ ਕਰਦੇ ਰਹਿੰਦੇ ਨੇ ਤਾਂ ਕਿ ਅਮਰੀਕਾ ਦੇ ਵਿੱਚ ਰਹਿ ਸਕਣ। ਪਰ ਜੇ ਦੇਖਿਆ ਜਾਵੇ ਤਾਂ ਬੇਸਿਕ ਤੌਰ ਤੇ ਵੀਜ਼ਾ ਬਣਿਆ ਕਿਉਂ ਹੈ? ਇਹ ਵੀਜ਼ਾ ਤਾਂ ਬਣਿਆ ਕਿ ਭਾਈ ਜੇ ਤੁਸੀਂ ਅਮਰੀਕਾ ਦੀ ਯੂਨੀਵਰਸਿਟੀ ਕਾਲਜ ਦੇ ਵਿੱਚ ਪੜ੍ਹਾਈ ਕਰਨੀ ਹੈ, ਪੜ੍ਹਾਈ ਕਰਨ ਦੇ ਲਈ ਆਓ, ਪਰ ਪੜ੍ਹਾਈ ਪੂਰੀ ਹੋਣ ਤੇ ਵਾਪਸ ਆਪੋ ਆਪਣੇ ਮੁਲਕਾਂ ਦੇ ਵਿੱਚ ਜਾਓ। ਇਹ ਗੱਲ ਨੂੰ ਲੈ ਕੇ ਇਹ ਵੀਜ਼ਾ ਪਾਲਿਸੀ ਬਣੀ ਸੀ। ਪਰ ਜਦੋਂ ਕੋਈ ਵਿਦੇਸ਼ ਚਲਿਆ ਜਾਂਦਾ ਤਾਂ ਫਿਰ ਤੁਹਾਨੂੰ ਪਤਾ ਬਾਅਦ ਦੇ ਵਿੱਚ ਵੱਡੇ ਤੋਂ ਵੱਡੇ ਜੁਗਾੜ ਲਾ ਕੇ ਉੱਥੇ ਰਹਿਣ ਦੀ ਸੋਚਦਾ, ਕੰਮ ਕਰਨ ਦੀ ਸੋਚਦਾ, ਵਰਕ ਪਰਮਿਟ ਵਧਾ ਲੈਂਦਾ ਜਾਂ ਵਰਕ ਪਰਮਿਟ ਲੈ ਲੈਂਦਾ। ਤਾਂ ਇਹਨਾਂ ਗੱਲਾਂ ਨੂੰ ਲੈ ਕੇ ਅਮਰੀਕਾ ਦੇ ਵੱਲੋਂ ਹੁਣ ਜਿਹੜੇ ਵੀਜ਼ਾ ਰੱਦ ਕੀਤੇ ਗਏ ਨੇ, ਵੀਜ਼ਾ ਰੱਦ ਕਿਉਂ ਕੀਤੇ, ਕਿਹੜੇ ਵੀਜ਼ਾ ਰੱਦ ਕੀਤੇ ਨੇ, ਇਹ ਵੀ ਤੁਹਾਨੂੰ ਪੂਰੀ ਡਿਟੇਲ ਦੇ ਦਿੰਦੇ ਹਾਂ। ਦਰਅਸਲ ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਜਦੋਂ ਡੋਨਲਡ ਟਰੰਪ ਜਿਹੜਾ ਰਾਸ਼ਟਰਪਤੀ ਬਣਦੇ ਆ ਤਾਂ ਉਹਨਾਂ ਦੇ ਵੱਲੋਂ ਇੱਕ ਅਲੱਗ ਤਰ੍ਹਾਂ ਦਾ ਰਵੱਈਆ ਅਪਣਾਇਆ ਜਾਂਦਾ ਹੈਗਾ। ਸਖਤ ਆਦੇਸ਼ ਜਿਹੜੇ ਆ ਹਰੇਕ ਮੁੱਦੇ ਨੂੰ ਲੈ ਕੇ ਦਿੱਤੇ ਜਾਂਦੇ ਆ ਤੇ ਇਜ਼ਰਾਈਲ ਔਰ ਫਲਸਤੀਨੀਆਂ ਦਾ ਜਿਹੜਾ ਯੁੱਧ ਚੱਲ ਰਿਹਾ ਸੀ ਔਰ ਉਸੇ ਚੀਜ਼ ਦੇ ਵਿੱਚ ਜਦੋਂ ਇਹ ਯੁੱਧ ਚੱਲ ਰਿਹਾ ਸੀ ਤਾਂ ਅਮਰੀਕਾ ਦੇ ਵਿੱਚ ਉਦੋਂ ਜੋ ਬਾਈਡਨ ਦੀ ਸਰਕਾਰ ਸੀ, ਤਾਂ ਬਹੁਤੇ ਲੋਕਾਂ ਨੇ ਜਿਹੜੇ ਉੱਥੇ ਸਟੂਡੈਂਟ ਪੜ੍ਹ ਰਹੇ ਸੀ, ਜਿਨ੍ਹਾਂ ਨੇ ਧਰਨਾ ਪ੍ਰਦਰਸ਼ਨ ਕੀਤਾ, ਪ੍ਰੋਟੈਸਟ ਕੀਤਾ ਫਲਸਤੀਨੀਆਂ ਦੇ ਹੱਕ ਦੇ ਵਿੱਚ, ਇਜ਼ਰਾਈਲ ਦੇ ਵਿਰੋਧ ਦੇ ਵਿੱਚ ਜਾ ਕੇ ਹਮਾਸ ਦੇ ਹੱਕ ਦੇ ਵਿੱਚ ਕਹਿ ਲਓ, ਫਲਸਤੀਨੀਆਂ ਦੇ ਹੱਕ ਦੇ ਵਿੱਚ ਕਹਿ ਲਓ। ਹਮਾਸ ਅਸੀਂ ਤਾਂ ਕਹਿ ਰਹੇ ਕਿਉਂਕਿ ਇਸ ਦੇ ਵਿੱਚ ਮੈਂਸ਼ਨ ਕੀਤਾ ਗਿਆ ਹੈਗਾ ਕਿ ਜਿਨ੍ਹਾਂ ਨੇ ਹਮਾਸ ਦੇ ਪੱਖ ਦੇ ਵਿੱਚ, ਫਲਸਤੀਨੀਆਂ ਦੇ ਪੱਖ ਦੇ ਵਿੱਚ ਧਰਨਾ ਪ੍ਰਦਰਸ਼ਨ ਕੀਤਾ, ਪ੍ਰੋਟੈਸਟ ਕੀਤੇ, ਆਪਣੇ ਸੋਸ਼ਲ ਮੀਡੀਆ ਅਕਾਊਂਟਾਂ ਦੇ ਉੱਪਰ ਉਹਨਾਂ ਦੀਆਂ ਫੋਟੋਆਂ ਲਾਈਆਂ, ਸਟੇਟਸ ਲਾਏ ਪੀਸ ਨੂੰ ਲੈ ਕੇ। ਜਿਵੇਂ ਤੁਸੀਂ ਦੇਖਿਆ ਹੋਊਗਾ, ਬਹੁਤ ਸਾਰੇ ਲੋਕ ਜਦੋਂ ਗਾਜ਼ਾ ਦੇ ਵਿੱਚ ਬੱਚਿਆਂ ਦੀ ਹਾਲਤ ਦੇਖ ਕੇ, ਬਿਲਡਿੰਗ ਦਾ ਹਾਲ ਦੇਖ ਕੇ, ਉੱਥੇ ਬਣੀ ਸਵਾਹ ਦਾ ਹਾਲ ਦੇਖ ਕੇ ਲੋਕਾਂ ਨੇ, ਬਹੁਤ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਜਿਹੜਾ ਹੈਗਾ ਪੀਸ ਨੂੰ ਲੈ ਕੇ ਪੋਸਟਾਂ ਪਾਈਆਂ ਕਿ ਭਾਈ ਹੁਣ ਬੱਸ ਕਰੋ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਹੈਗਾ, ਬੱਚੇ ਜਿਸ ਹਿਸਾਬ ਦੇ ਨਾਲ ਗਾਜ਼ਾ ਦੇ ਵਿੱਚ ਮਾਰੇ ਗਏ ਸੀ। ਤਾਂ ਉਸੇ ਤਰਜ਼ ਦੇ ਉੱਪਰ ਜਿਹੜਾ ਹੈਗਾ ਡਿਟੈਕਟ ਕੀਤੇ AI through, technology through detect ਕੀਤੇ ਟਰੰਪ ਸਰਕਾਰ ਨੇ ਕਿ ਭਾਈ ਦੇਖੋ ਕਿਹੜੇ ਕਿਹੜੇ ਉਸ ਸਮੇਂ ਇਜ਼ਰਾਈਲ ਦੇ ਵਿਰੋਧ ਦੇ ਵਿੱਚ ਸੀ, ਕਿਹੜੇ ਕਿਹੜੇ ਉਸ ਸਮੇਂ ਫਲਸਤੀਨ ਦੇ ਹੱਕ ਦੇ ਵਿੱਚ ਸੀ, ਹਮਾਸ ਦੇ ਹੱਕ ਦੇ ਵਿੱਚ ਸੀ। ਹਮਾਸ ਕੀ ਆ? ਹਮਾਸ ਇੱਕ ਆਰਮਡ ਆਰਗੇਨਾਈਜੇਸ਼ਨ ਹੈ ਜਿਹੜੀ ਤੁਹਾਨੂੰ ਪਤਾ ਹੀ ਹੈ ਕਿ ਇਜ਼ਰਾਈਲ ਦੇ ਖਿਲਾਫ ਲੜਦੀ ਹੈ, ਫਲਸਤੀਨੀਆਂ ਦੇ ਹੱਕ ਦੇ ਵਿੱਚ ਲੜਦੀ ਹੈ। ਔਰ ਲਗਾਤਾਰ ਹਮਾਸ ਦਾ ਜਿਹੜਾ ਲਾਸਟ ਅਟੈਕ ਸੀ, ਮਿਜ਼ਾਈਲ ਦਾ ਅਟੈਕ, ਤੁਹਾਨੂੰ ਯਾਦ ਹੋਊਗਾ, ਤਕਰੀਬਨ 10-12 ਅਕਤੂਬਰ 2023 ਦੇ ਕਰੀਬ ਅਟੈਕ ਕੀਤਾ ਜਾਂਦਾ ਹਮਾਸ ਦੇ ਵੱਲੋਂ ਬਹੁਤ ਵੱਡਾ, ਜਿਹਦੇ ਵਿੱਚ 1600 ਇਜ਼ਰਾਈਲੀਆਂ ਦੇ ਮਰਨ ਦੀ ਖਬਰ ਜਿਹੜੀ ਆ ਨਿਕਲ ਕੇ ਸਾਹਮਣੇ ਆਈ ਸੀ। ਤਾਂ ਉਸੇ ਚੀਜ਼ਾਂ ਨੂੰ ਲੈ ਕੇ ਫਿਰ ਜਿਹੜੇ ਜਿਹੜਿਆਂ ਨੇ ਉਸ ਸਮੇਂ ਪ੍ਰੋਟੈਸਟ ਕੀਤੇ, ਧਰਨੇ ਪ੍ਰਦਰਸ਼ਨ ਕੀਤੇ ਫਲਸਤੀਨੀਆਂ ਦੇ ਹੱਕ ਵਿੱਚ, ਹਾਲਾਂਕਿ ਬਹੁਤ ਸਾਰੇ ਸੈਲੀਬ੍ਰਿਟੀ ਵੀ ਉਤਰੇ ਸੀ, ਅਮਰੀਕਾ ਦੇ ਦਿੱਗਜ ਸੈਲੀਬ੍ਰਿਟੀ ਜਿਹੜੇ ਗਲੋਬਲੀ ਰਿਪਰੈਜ਼ੈਂਟ ਕਰਦੇ ਨੇ ਆਪਣੇ ਆਪ ਨੂੰ, ਉਹਨਾਂ ਨੇ ਵੀ ਜਿਹੜਾ ਫਲਸਤੀਨੀਆਂ ਦੇ ਹੱਕ ਦੇ ਵਿੱਚ, ਗਾਜ਼ਾ ਦੇ ਹੱਕ ਦੇ ਵਿੱਚ ਹੈਸ਼ਟੈਗ ਚਲਾਏ, ਟ੍ਰੈਂਡਿੰਗ 'ਚ ਚਲਾਇਆ ਸਾਰਾ ਕੁਝ ਔਰ ਪੋਸਟਾਂ ਪਾਈਆਂ ਸੀ। ਉਹਨਾਂ ਤੇ ਐਕਸ਼ਨ ਕਦੋਂ ਹੋਣਾ ਇਸ ਦੇ ਬਾਰੇ ਤਾਂ ਕੁਝ ਨਹੀਂ ਪਤਾ, ਪਰ ਰਗੜੇ ਗਏ ਨੇ ਇਹਦੇ ਵਿੱਚ ਸਟੂਡੈਂਟ। ਸਟੂਡੈਂਟਾਂ ਤੇ ਚੰਗਾ ਰਗੜਾ ਲਾਇਆ ਡੋਨਲਡ ਟਰੰਪ ਨੇ। 327 ਸਟੂਡੈਂਟਾਂ ਦੀ ਲਿਸਟ ਬਣਾ ਲਈ ਹੈ ਜਿਨ੍ਹਾਂ ਨੇ ਧਰਨਾ ਪ੍ਰਦਰਸ਼ਨ ਕੀਤਾ ਫਲਸਤੀਨੀਆਂ ਦੇ ਹੱਕ 'ਚ, ਹਮਾਸ ਦੇ ਹੱਕ 'ਚ, ਇਜ਼ਰਾਈਲ ਦੇ ਵਿਰੋਧ 'ਚ ਬੋਲੇ। ਇਹਨਾਂ 327 ਦੇ ਵਿੱਚੋਂ 50% ਇੰਡੀਅਨ ਸਟੂਡੈਂਟ ਨੇ ਤੇ ਦੂਜੇ ਨੰਬਰ ਤੇ ਆਉਂਦੇ ਆ ਚਾਈਨੀਜ਼ ਸਟੂਡੈਂਟ। ਤਾਂ ਤੁਸੀਂ ਦੇਖੋ, ਕਿਉਂਕਿ ਭਾਰਤੀ, ਹਾਲਾਂਕਿ ਕਿਹਾ ਜਾਂਦਾ ਕਿ ਭਾਰਤੀ ਲੋਕ ਜਿਹੜੇ ਨੇ ਇਮੋਸ਼ਨਲ ਹੁੰਦੇ ਨੇ ਬਹੁਤ ਜ਼ਿਆਦਾ। ਤੁਸੀਂ ਦੇਖਿਆ ਹੋਊਗਾ ਪੰਜਾਬ ਦੇ ਵਿੱਚ, ਭਾਰਤ ਦੇ ਵੱਖੋ ਵੱਖਰੀਆਂ ਸਟੇਟਾਂ ਦੇ ਵਿੱਚ ਜਦੋਂ ਕੋਈ ਅਜਿਹੀ ਮੂਵਮੈਂਟ ਚੱਲਦੀ ਹੈ, ਜਦੋਂ ਕੋਈ ਜਿਹੜਾ ਧਰਨਾ ਪ੍ਰਦਰਸ਼ਨ ਲੱਗਦਾ ਹੈਗਾ, ਤਾਂ ਉਸ ਸਮੇਂ ਬਹੁਤ ਸਾਰੇ ਸਟੂਡੈਂਟ ਖੜੇ ਹੋ ਜਾਂਦੇ ਨੇ। ਕਿਉਂਕਿ ਸਟੂਡੈਂਟ ਕਿਵੇਂ ਖੜੇ ਹੁੰਦੇ ਨੇ? ਸਟੂਡੈਂਟ ਪੋਲਿਟਿਕਸ ਇੰਡੀਆ ਦੇ ਵਿੱਚ ਬਹੁਤ ਦੇਰ ਤੋਂ ਚੱਲਦੀ ਆ ਰਹੀ ਹੈ। ਦੋ ਤਿੰਨ ਯੂਨੀਵਰਸਿਟੀਆਂ, ਚਾਹੇ ਤੁਸੀਂ ਜਵਾਹਰ ਲਾਲ ਨਹਿਰੂ ਯੂਨੀਵਰਸਿਟੀ ਲਗਾ ਲਓ, ਪੰਜਾਬ ਯੂਨੀਵਰਸਿਟੀ ਲਾ ਲਓ, ਪੰਜਾਬੀ ਯੂਨੀਵਰਸਿਟੀ ਲਗਾ ਲਓ, ਜਾਂ ਫਿਰ ਜਾਮੀਆ ਮਿਲੀਆ ਲਗਾ ਲਓ, ਜਾਂ ਫਿਰ ਅਲੀਗੜ੍ਹ ਯੂਨੀਵਰਸਿਟੀ ਲਾ ਲਓ, ਜਾਂ ਡੀਯੂ ਲਾ ਲਓ, ਦਿੱਲੀ ਯੂਨੀਵਰਸਿਟੀ, ਤਾਂ ਬਹੁਤ ਸਾਰੇ ਸੰਗਠਨ, ਬਹੁਤ ਸਾਰੇ ਆਰਗੇਨਾਈਜੇਸ਼ਨਾਂ ਭਾਰਤ ਦੇ ਵਿੱਚ ਸਟੂਡੈਂਟਾਂ ਦੀਆਂ ਆਪਣੀਆਂ ਹੈਗੀਆਂ, ਜਿਹਦੇ ਕਰਕੇ ਤੁਸੀਂ ਦੇਖੋ ਇਹ ਚੀਜ਼ਾਂ ਉਹਨਾਂ ਦੇ ਜੀਨਸ ਦੇ ਵਿੱਚ ਹੈ ਕਿ ਜਦੋਂ ਕੁਝ ਪ੍ਰੋਟੈਸਟ ਕਰਨਾ ਹੋਵੇ ਤਾਂ ਭਾਰਤੀ ਸਟੂਡੈਂਟ ਵੀ ਮੂਹਰੇ ਹੋ ਕੇ ਕਰਦੇ ਆ। ਪਰ ਅਮਰੀਕਾ ਨੇ ਤਾਂ ਫਿਰ ਹੁਣ ਜਵਾਬ ਦਿੱਤਾ। ਅਮਰੀਕਾ ਨੇ ਨਹਿਲੇ ਤੇ ਦਹਿਲਾ ਮਾਰਿਆ। ਅਮਰੀਕਾ ਨੇ ਫਿਰ ਸ਼ੀਸ਼ਾ ਦਿਖਾਇਆ ਕਿ ਭਾਈ, ਤੁਸੀਂ ਆਪਣੇ ਮੁਲਕ ਦੇ ਵਿੱਚ ਜਾ ਕੇ ਜੋ ਕੁਛ ਮਰਜ਼ੀ ਕਰੋ, ਪਰ ਸਾਡੇ ਮੁਲਕ ਦੇ ਵਿੱਚ ਰਹਿ ਕੇ ਘੱਟੋ ਘੱਟ ਉਸੇ ਸਟੈਂਡ ਤੇ ਖੜਨਾ ਪਊਗਾ ਜਿਹੜੇ ਸਟੈਂਡ ਤੇ ਅਮਰੀਕਾ ਦੀ ਗਵਰਨਮੈਂਟ ਖੜਦੀ ਹੈ, ਅਮਰੀਕਾ ਦਾ ਪ੍ਰਸ਼ਾਸਨ ਖੜਦਾ। ਤਾਂ ਇਜ਼ਰਾਈਲ ਔਰ ਫਲਸਤੀਨੀਆਂ ਦੇ ਕਲੈਸ਼ ਵਿਚਾਲੇ ਰਗੜੇ ਗਏ ਭਾਰਤੀ ਸਟੂਡੈਂਟ, ਇਹਨਾਂ ਨੂੰ ਹੁਣ ਵਾਪਸ ਆਉਣਾ ਪੈ ਸਕਦਾ, ਕਿਉਂਕਿ ਈਮੇਲ ਭੇਜੀ ਗਈ ਹੈ ਇਹਨਾਂ ਨੂੰ ਕਿ ਹੁਣ ਤੁਸੀਂ ਵਾਪਸ ਚਲੇ ਜਾਓ, ਸਾਡਾ ਦੇਸ਼ ਛੱਡ ਦਿਓ। ਚਾਹੇ ਪੜ੍ਹਾਈ ਤੁਹਾਡੀ ਵਿੱਚ ਪਈ ਹੈ, ਚਾਹੇ ਕੋਈ ਤੁਹਾਡਾ ਕੋਈ ਕੋਰਸ ਵਿੱਚ ਪਿਆ, ਉਹ ਚੀਜ਼ਾਂ ਕੋਈ ਨਹੀਂ ਹੁਣ ਦੇਖੇਗਾ। ਹੁਣ ਇਹਨਾਂ ਨੂੰ ਜਿਹੜਾ